ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਪਿਆਰੇ, ਗੁਰੂ ਸਵਾਰੇ, ਗੁਰੂ ਰੂਪ ਸਾਧ ਸੰਗਤ ਜੀ, ਬਹੁਤ ਵੱਡੇ ਭਾਗਾਂ ਵਾਲੇ ਹਾਂ। ਅਪਾਰ ਕਿਰਪਾ ਹੋਈ ਹੈ ਸਾਡੇ ਸਾਰਿਆਂ ਉੱਪਰ। ਉਸ ਅਕਾਲ ਪੁਰਖ ਵਾਹਿਗੁਰੂ ਦੀ ਰਹਿਮਤ ਦਾ ਸਦਕਾ ਹਫ਼ਤਾਵਾਰ ਇੱਕ ਜੋ ਪ੍ਰੋਗਰਾਮ ਆਪਾਂ ਮਨਾਉਂਦੇ ਹਾਂ, ਜਿਵੇਂ ਸੁਖਮਨੀ ਸਾਹਿਬ, ਚੌਪਈ ਸਾਹਿਬ ਤੇ ਆਨੰਦ ਸਾਹਿਬ ਦੇ ਪਾਠਾਂ ਦੀਆਂ ਸੇਵਾਵਾਂ ਸਤਿਗੁਰੂ ਜੀ ਆਪ ਲੈ ਲੈਂਦੇ ਨੇ। ਇਕੱਤਰ ਹੋ ਕੇ ਉਸ ਪਰਮਾਤਮਾ ਵਾਹਿਗੁਰੂ ਜੀ ਦੇ ਚਰਨਾਂ ਦੇ ਵਿੱਚ ਅਰਦਾਸਾਂ ਬੇਨਤੀਆਂ ਜੋਦੜੀਆਂ ਕਰਨ ਵਾਸਤੇ ਆਉਂਦੇ ਹਾਂ। ਬਿਨ ਭਾਗਾਂ ਸਤ ਸੰਗ ਨ ਲੱਭੇ, ਬਿਨ ਸੰਗਤ ਮੈਲ ਭਰੀਜੈ ਜੀਉ। ਬਿਨਾਂ ਭਾਗਾਂ ਤੋਂ ਸੰਗਤ ਨਹੀਂ ਪ੍ਰਾਪਤ ਹੋਇਆ ਕਰਦੀ। ਜੇ ਸੰਗਤ ਨਹੀਂ ਕਰਦੇ ਗੁਰਮੁਖੋ, ਜਿਹੜਾ ਮਨ ਹੈ ਇਹ ਮੈਲ ਦੇ ਨਾਲ ਭਰ ਜਾਂਦਾ ਹੈ। ਕਿਹੜੀ ਮੈਲ? ਵਿਕਾਰਾਂ ਦੀ ਮੈਲ। ਵਿਕਾਰ ਕਿਹੜੇ ਨੇ? ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਇਹ ਸਾਰੇ ਦੇ ਸਾਰੇ ਵਿਕਾਰ ਸਾਡੇ ਅੰਦਰ ਬੈਠੇ ਹੋਏ ਨੇ। ਜੇ ਇਹਨਾਂ ਦੀ ਸਫਾਈ ਨਹੀਂ ਹੋਏਗੀ ਤੇ ਗੁਰਮੁਖੋ ਇਹ ਆਪਣਾ ਕਿਲ੍ਹਾ ਬਣਾ ਕੇ ਬੈਠ ਜਾਂਦੇ ਨੇ। ਇਹਦੇ ਵਾਸਤੇ ਜ਼ਰੂਰੀ ਹੈ ਕਿ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦੀ ਬਖਸ਼ੀ ਹੋਈ ਬਾਣੀ ਨੂੰ ਅਸੀਂ ਵਿਚਾਰਦੇ ਰਹੀਏ, ਸਿਮਰਨ ਕਰਦੇ ਰਹਿੰਦੇ ਹਾਂ, ਵਿਚਾਰਦੇ ਰਹਿੰਦੇ ਹਾਂ। ਹੌਲੀ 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 ਅੰਦਰੋਂ ਇੱਕ ਨਾ ਇੱਕ ਦਿਨ ਜ਼ਰੂਰ ਸਾਡੀ ਇਹ ਵਿਕਾਰਾਂ ਦੀ ਜਿਹੜੀ ਮੈਲ ਲੱਗੀ ਹੈ ਸਾਫ਼ ਹੋ ਜਾਏਗੀ। ਅੱਜ ਦੇ ਪਾਵਨ ਪਵਿੱਤਰ ਹੁਕਮ ਜੋ ਸ੍ਰੀ ਦਰਬਾਰ ਸਾਹਿਬ ਤੋਂ ਅੰਮ੍ਰਿਤ ਵੇਲੇ ਦਾ ਹੁਕਮ ਆਪਾਂ ਸਰਵਣ ਕਰਕੇ ਹਟੇ ਹਾਂ, ਉਹਦੇ ਵਿੱਚ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਇਹੀ ਸਾਨੂੰ ਸਮਝਾ ਰਹੇ ਨੇ। ਕਹਿੰਦੇ ਜਤਨ ਕਰੈ ਮਾਨਕ ਡਹਿਕਾਵੈ ਉਹ ਅੰਤਰਜਾਮੀ ਜਾਣੈ। ਕਹਿੰਦੇ ਮਨੁੱਖ ਬੜੀ ਕੋਸ਼ਿਸ਼ ਕਰਦਾ ਹੈ ਕਿ ਮੈਂ ਫਲਾਣੇ ਨੂੰ ਧੋਖਾ ਦੇ ਦਿੱਤਾ, ਹੁਣ ਮੈਨੂੰ ਕਿਹੜਾ ਕਿਸੇ ਨੇ ਦੇਖ ਲਿਆ, ਹੁਣ ਮੈਂ ਫਲਾਨੀ ਠੱਗੀ ਮਾਰ ਲਈ, ਮੈਨੂੰ ਕਿਹੜਾ ਕਿਸੇ ਨੇ ਦੇਖ ਲਿਆ। ਬੜੇ ਯਤਨ ਕਰਦਾ ਇਦਾਂ ਦੇ ਇਨਸਾਨ। ਪਰ ਕਹਿੰਦੇ ਉਹ ਅੰਤਰਜਾਮੀ ਜਾਣੈ, ਕਹਿੰਦੇ ਜਿਹੜਾ ਉਹ ਅੰਦਰ ਦੀਆਂ ਜਾਣਨ ਵਾਲਾ ਹੈ, ਘਟ ਘਟ ਕੇ ਅੰਦਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਣ। ਉਹ ਮਾਲਕ ਸਾਡੇ ਭਲਿਆਂ ਤੇ ਬੁਰਿਆਂ ਤਾਈਂ ਸਭ ਕੁਝ ਜਾਣਦੇ ਨੇ। ਕਹਿੰਦੇ ਉਹ ਅੰਤਰਜਾਮੀ ਸਭ ਕੁਝ ਜਾਣਦਾ ਹੈ। ਜਿੱਥੇ ਮਰਜ਼ੀ ਭਾਵੇਂ ਅਸੀਂ ਲੁਕ ਕੇ ਕੋਈ ਪਾਪ ਕਮਾ ਲਵੇ ਗੁਰਮੁਖੋ, ਪਰ ਉਸ ਪਿਆਰੇ ਦੇ ਅੱਗੋਂ ਬਚਿਆ ਨਹੀਂ ਜਾ ਸਕਦਾ। ਉਹਨੇ ਬੇਸ਼ੱਕ ਅਸੀਂ ਦੁਨੀਆ ਦੀਆਂ ਨਿਗਾਹ ਦੇ ਵਿੱਚੋਂ ਜ਼ਰੂਰ ਬਚ ਸਕਦੇ ਹਾਂ, ਪਰ ਜਿਹੜੇ ਉਸ ਮਾਲਕ ਦੀ ਨਿਗਾਹ ਦੇ ਵਿੱਚੋਂ ਨਹੀਂ ਅਸੀਂ ਬਚ ਸਕਦੇ। ਜੇ ਬੀਜ ਅਸੀਂ ਚੰਗਾ ਬੀਜ ਦਿੱਤਾ ਤੇ ਜ਼ਰੂਰੀ ਹੈ ਕਿ ਉਸ ਬੀਜ ਨੂੰ ਫਲ ਵੀ ਚੰਗਾ ਲੱਗੇਗਾ। ਜੇ ਬੀਜ ਹੀ ਅਸੀਂ ਕੰਡਿਆਂ ਦਾ ਬੀਜਾਂਗੇ, ਤੇ ਗੁਰਮੁਖੋ, ਸੁਭਾਵਿਕ ਹੀ ਹੈ ਕਿ ਕਿੱਕਰਾਂ ਦਾ ਬੀਜ ਬੀਜਾਂਗੇ ਨਾ, ਉਹਨੂੰ ਕਿੱਕਰਾਂ ਹੀ ਲੱਗਣੀਆਂ, ਕੰਡੇ ਹੀ ਲੱਗਣੇ ਨੇ। ਦੇਖਣ ਨੂੰ ਤਾਂ ਨਾ ਜਦੋਂ ਕਿੱਕਰ ਦਾ ਬੀਜ ਜਦੋਂ ਤੁੱਕਾ ਤੋੜਦੇ, ਉਹਦੇ ਵਿੱਚੋਂ ਬੀਜ ਨਿਕਲਦਾ, ਬੜਾ ਸੋਹਣਾ ਬੀਜ ਹੈ, ਬੜਾ ਮੁਲਾਇਮ ਹੈ ਉਹ। ਪਰ ਜਦੋਂ ਉਹਨੂੰ ਬੀਜ ਦਈਏ, ਬਾਅਦ ਦੇ ਵਿੱਚ ਉਹਦਾ ਰਿਜ਼ਲਟ ਕੀ ਨਿਕਲਦਾ? ਕੰਡੇ। ਹੁਣ ਇਦਾਂ ਹੀ ਦਾਖਾਂ ਦਾ ਬੀਜ ਹੈ, ਦਾਖਾਂ ਦੇ ਬੀਜ ਨੂੰ ਜੋ ਦੇਖਾਂਗੇ ਖੁਰਦੜਾ ਹੈ, ਪਰ ਜਦੋਂ ਉਹਨੂੰ ਬੀਜ ਦਿੱਤਾ ਤੇ ਜਿਵੇਂ ਜਿਵੇਂ ਉਹਨੂੰ ਫਲ ਲੱਗਿਆ ਤੇ ਉਹਦਾ ਫਲ ਨਿਕਲਿਆ ਮਿੱਠਾ। ਇਸੇ ਤਰ੍ਹਾਂ ਹੀ ਬਾਬਾ ਫਰੀਦ ਜੀ ਸਾਨੂੰ ਸਮਝਾਉਂਦੇ ਨੇ ਕਿ ਜੇ ਤੂੰ ਇਨਸਾਨ ਸੰਸਾਰ ਦੇ ਵਿੱਚ ਆਇਆ ਔਰ ਤੂੰ ਬੀਜ ਬੀਜੇ ਕਿੱਕਰਾਂ ਦੇ ਔਰ ਦਾਖਾਂ ਤੂੰ ਬਜੌਰ ਦੀਆਂ ਭਾਲੇ, ਇਹ ਸੰਭਵ ਨਹੀਂ ਹੋ ਸਕਦਾ। ਕਿੱਕਰਾਂ ਦੇ ਬੀਜ ਬੀਜੇ ਨੇ ਤਾਂ ਸੁਭਾਵਿਕ ਹੀ ਹੈ ਕਿ ਤੈਨੂੰ ਉਹਦਾ ਫਲ ਵੀ ਤੈਨੂੰ ਕਿੱਕਰਾਂ ਦੇ ਕੰਡਿਆਂ ਦੇ ਰੂਪ ਦੇ ਵਿੱਚ ਮਿਲਣਾ ਹੈ। ਜਿੱਦਾਂ ਲੋੜੈ ਦਾਖ ਬਜੋਰੀਆਂ, ਕਿੱਕਰ ਬੀਜੈ ਜੱਟ, ਹੰਢੇ ਅੰਨ ਕਤਾਏ ਦਾ, ਪੈਂਦੇ ਲੋੜੈ ਪੱਟ। ਹੁਣ ਜੇ ਕਹਿੰਦੇ ਤੂੰ ਰੇਸ਼ਮੀ ਪੱਟ ਲੱਭੇ, ਵੀ ਰੇਸ਼ਮ ਭੇਡਾਂ ਦੀ ਉੱਨ ਤੂੰ ਲਾਹ ਲਈ ਤੇ ਉਹਦੇ ਕਹਿੰਦੇ ਭੇਡਾਂ ਦੀ ਉੱਨ ਦਾ ਜਿਹੜਾ ਕੱਪੜਾ ਬਣਨਾ ਉਹੀ ਬਣਨਾ, ਤੇ ਰੇਸ਼ਮੀ ਪੱਟ ਕਿੱਥੋਂ ਮਿਲ ਜਾਏਗਾ? ਇਸੇ ਤਰ੍ਹਾਂ ਹੀ ਅਗਲੇ ਸ਼ਬਦ ਦੇ ਵਿੱਚ ਅਗਲੀ ਪੰਕਤੀ ਸਾਨੂੰ ਸਮਝਾ ਰਹੇ ਨੇ, ਪਾਪ ਕਰੇ ਕਰ ਮੂਕਰ ਪਾਵੇ। ਕਹਿੰਦੇ ਪਾਪ ਕਰਦਾ ਇਨਸਾਨ ਪਰ ਮੁੱਕਰ ਜਾਂਦਾ, ਮੈਂ ਤਾਂ ਕੀਤਾ ਹੀ ਨਹੀਂ ਜੀ। ਪਰ ਕਹਿੰਦੇ ਨੇ ਭੇਖ ਕਰੇ ਨਿਰਵਾਣੈ। ਹੁਣ ਪਾਪ ਕਰਦਾ ਕੀ ਤਰੀਕੇ ਵਰਤੇ ਹੋਏ ਨੇ, ਦੇਖੋ ਪਾਪ ਕਰਨ ਦੇ ਤਰੀਕੇ, ਭੇਖ ਬਣਾ ਲਿਆ, ਬਾਹਰੋਂ ਭੇਖ ਬਣ ਗਿਆ। ਕਿਸੇ ਨੇ ਪੀਲਾ ਪਾਇਆ, ਕਿਸੇ ਨੇ ਭਗਵਾਂ ਪਾਇਆ, ਕਿਸੇ ਨੇ ਨੀਲਾ ਪਾਇਆ, ਆਪੋ ਆਪਣੇ ਮੁਤਾਬਕ ਕਿ ਕਿਸ ਤਰੀਕੇ ਦੇ ਨਾਲ ਮੈਂ ਦੁਨੀਆ ਨੂੰ ਪ੍ਰਭਾਵਿਤ ਕਰਕੇ ਆਪਣੇ ਵੱਲ ਨੂੰ ਖਿੱਚ ਲਵਾਂ, ਕਸ਼ਿਸ਼ ਕਿਵੇਂ ਹੋਵੇ ਦੁਨੀਆ ਦੀ। ਭੇਖ ਕਰੇ ਕਰ ਮੂਕਰ ਪਾਵੈ, ਕਹਿੰਦੇ ਬੜੇ ਪਾਪ ਕਰੇ ਕਰ ਮੂਕਰ ਪਾਵੈ, ਭੇਖ ਕਰੇ ਨਿਰਵਾਣੈ। ਕਹਿੰਦੇ ਬੜੇ, ਕਹਿੰਦੇ ਉਹ ਰੱਬ ਦੇ ਰੂਪ ਦੇ, ਕਹਿੰਦੇ ਇਸ ਤਰ੍ਹਾਂ ਦੇ ਲੱਗ ਲੱਗ ਕੇ ਮੈਂ ਕਿਸ ਤਰੀਕੇ ਦੇ ਨਾਲ ਮੈਂ ਲੋਕਾਂ ਨੂੰ ਆਪਣੇ ਵੱਲ ਖਿੱਚ ਲਵਾਂਗਾ, ਕਹਿੰਦੇ ਬੜੇ ਭੇਖ ਕਰਦਾ। ਹੁਣ ਉਹਦੇ ਵਿੱਚ ਆਪਾਂ ਦੇਖ ਰਹੇ ਹਾਂ ਕਿ ਹਰ ਧਰਮ ਦੇ ਵਿੱਚ, ਇਕੱਲੇ ਇਹ ਨਹੀਂ ਵੀ ਕਹਿੰਦੇ ਕਿ ਸਿੱਖ ਧਰਮ ਦੇ ਵਿੱਚ ਭੇਖ ਨੇ, ਜਿੱਧਰ ਮਰਜ਼ੀ ਝਾਤ ਮਾਰ ਲਓ, ਥਾਂ ਥਾਂ ਦੇ ਉੱਪਰ ਆਪੋ ਆਪਣੇ ਮੁਤਾਬਕ ਸਭ ਨੇ ਭੇਖ ਕੀਤੇ ਹੋਏ ਨੇ। ਅੱਗੇ ਸਾਹਿਬ ਸਮਝਾ ਰਹੇ ਨੇ, ਜਾਣਤ ਦੂਰ ਤੁਮੈ ਪ੍ਰਭ ਨੇਰੇ। ਕਹਿੰਦੇ ਤੂੰ ਉਹਨੂੰ ਦੂਰ ਸਮਝ ਲਿਆ ਕਿ ਉਹ ਪਰਮਾਤਮਾ ਦੂਰ ਹੈ। ਕਹਿੰਦੇ ਨਹੀਂ ਵਾਹਿਗੁਰੂ ਜੀ, ਤੂੰ ਤਾਂ ਨੇੜੇ ਹੈ। ਫਿਰ ਜਵਾਬ ਦੇ ਰਹੇ, ਨਹੀਂ ਤੂੰ ਨੇੜੇ ਹੈ। ਕਿੰਨੀ ਕੁ ਨੇੜੇ ਹੈ ਉਹ? ਉਹ ਗੁਰਮੁਖੋ ਸਾਡੇ ਹੱਥਾਂ ਪੈਰਾਂ ਤੋਂ ਵੀ ਨੇੜੇ ਹੈ। ਸਾਡੇ ਹੱਥ ਵੀ ਦੂਰ ਨੇ, ਉਦੋਂ ਵੀ ਨੇੜੇ ਸਾਡੇ ਹਿਰਦੇ ਦੇ ਵਿੱਚ, ਸਾਡੇ ਅੰਦਰ ਉਹ ਅੰਦਰ ਵਸਦਾ ਹੈ।
ਸਾਡੇ ਅੰਦਰ ਦੀਆਂ ਸਭ ਕੁਝ ਵੇਦਨਾ ਨੂੰ ਜਾਣਨ ਵਾਲਾ ਹੈ, ਪਰ ਫਿਰ ਅਸੀਂ ਉਹ ਤੋਂ ਕਿਵੇਂ ਲੁੱਕ ਕੇ ਪਿਆ, ਅਸੀਂ ਕਿਸ ਤਰੀਕੇ ਦੇ ਨਾਲ ਪਾਪ ਕਰ ਸਕਦੇ ਹਾਂ? ਅੱਗੇ ਕਹਿੰਦੇ ਨੇ, ਉਤ ਤਾਕੈ ਉਤ ਤੇ ਉਤ ਪੇਖੈ। ਕਹਿੰਦੇ ਇੱਧਰ ਤੱਕਦਾ, ਕਦੇ ਇੱਧਰ ਤੱਕਦਾ, ਕਦੇ ਇੱਧਰ ਤੱਕਦਾ। ਕਹਿੰਦੇ ਉਹ ਤੈਨੂੰ ਸਭ ਥਾਈਂ ਦੇਖ ਰਿਹਾ ਹੈ। ਆਵੈ ਲੋਭੀ ਫੇਰ। ਕਹਿੰਦੇ ਜਿਹੜਾ ਲੋਭੀ ਹੈ ਨਾ, ਕਹਿੰਦੇ ਲਾਲਚ ਦੇ ਵਿੱਚ ਜਿਹਨੂੰ ਲਾਲਚ ਦਾ ਮੋਹ ਪੈ ਗਿਆ, ਉਹ ਬਾਰ-ਬਾਰ ਬਾਰ-ਬਾਰ ਕਹਿੰਦੇ ਉਹਦਾ ਮੋਹ ਪੈ ਜਾਂਦਾ, ਉਹ ਬਾਰ-ਬਾਰ ਫੇਰੀਆਂ ਮਾਰਦਾ ਫਿਰ ਇਸ ਤਰੀਕੇ ਦੇ ਨਾਲ, ਕਿਉਂਕਿ ਲੋਭ ਦੇ ਅੰਦਰ ਲੋਭ ਆ ਗਿਆ ਨਾ, ਲਾਲਚ ਆ ਗਿਆ। ਮੈਂ ਕਿਸ ਤਰੀਕੇ ਦੇ ਨਾਲ ਲੋਕਾਂ ਨੂੰ ਪ੍ਰਭਾਵਿਤ, ਬਾਣਾ ਪਹਿਨ ਕੇ ਪ੍ਰਭਾਵਿਤ ਕਰਾਂ, ਕਿਸ ਤਰੀਕੇ ਦੇ ਨਾਲ, ਉਹ ਹਰ ਸਮੇਂ ਨਵੇਂ ਤੋਂ ਨਵੇਂ ਪਲਾਨ ਬਣਾਉਂਦਾ ਹੈ। ਅੱਗੇ ਕਹਿੰਦੇ ਨੇ, ਜਬ ਲਗ ਤੁਟੈ ਨਾਹੀ ਮਨ ਭਰਮਾ, ਤਬ ਲਗ ਮੁਕਤ ਨ ਕੋਏ। ਕਹਿੰਦੇ ਇਹ ਤੋਂ ਮੁਕਤੀ ਕਿਵੇਂ ਪਾਏਗਾ, ਇਹ ਅੰਦਰੋਂ ਸ਼ੁੱਧ ਕਿਵੇਂ ਹੋਏਗਾ? ਜਬ ਲਗ ਟੁੱਟੈ ਨਾਹੀ ਮਨ ਭਰਮਾ, ਜਿੰਨਾ ਚਿਰ ਤੇਰੇ ਇਹ ਮਨ ਦਾ ਵਹਿਮ ਜਿਹੜਾ ਭਰਮ ਹੈ ਨਾ, ਇਹ ਤੇਰਾ ਟੁੱਟਦਾ ਨਹੀਂ। ਇਹ ਟੁੱਟਣਾ ਗੁਰੂ ਜੀ ਦੇ ਸ਼ਬਦ ਦੇ ਨਾਲ। ਜਿਵੇਂ ਸਤਿਗੁਰੂ ਜੀ ਸਾਨੂੰ ਸਮਝਾ ਰਹੇ ਨਾ, ਉਸ ਮੁਤਾਬਕ ਕਿ ਮੈਂ ਕਿੰਨੇ ਕੁ ਚਿਰ ਵਾਸਤੇ ਸਮਾਜ ਦੇ ਵਿੱਚ ਆ। ਇੱਕ ਦਿਨ ਆਪਾਂ ਵਿਚਾਰ ਕੀਤੀ ਸੀ ਨਾ, ਕੋਈ 80 ਸਾਲ, ਕੋਈ 90, 100 ਸਾਲ ਤੋਂ ਹੁਣ ਵਿਰਲੇ ਰਹਿ ਗਏ, ਤੇ ਘੱਟ ਤੋਂ ਘੱਟ ਗੁਰਮੁਖੋ ਜੀਵਨ ਆਪਣਾ ਰਹਿ ਗਿਆ, ਥੋੜਾ ਰਹਿ ਗਿਆ। ਅੱਗਾ ਨੇੜਾ ਆਇਆ, ਪਿੱਛਾ ਹੋਇਆ ਦੂਰ। ਹੁਣ ਅਗਲਾ ਸਮਾਂ ਤਾਂ ਨੇੜੇ ਆ ਚੱਲਿਆ ਆਪਣੇ, ਪਿਛਲਾ ਤਾਂ ਦੂਰ ਚਲਿਆ ਗਿਆ, ਪਰ ਹਲੇ ਵੀ ਅਸੀਂ ਗੁਰਮੁਖੋ ਸੰਭਲਣ ਦੀ ਕੋਸ਼ਿਸ਼ ਕਰੀਏ। ਕਹਿੰਦੇ ਨੇ, ਜਬ ਲਗ ਟੁੱਟੈ ਨਾਹੀ ਭਰਮਾ, ਕਹਿੰਦੇ ਜਿੰਨਾ ਚਿਰ ਅੰਦਰੋਂ ਤੇਰੇ ਇਹ ਵਹਿਮ ਤੇਰਾ ਟੁੱਟ ਨਹੀਂ ਨਾ ਜਾਂਦਾ ਕਿ ਮੈਂ ਕਿੰਨਾ ਕੁ ਜੋੜ ਕੇ ਰੱਖ ਜਾਂਗਾ, ਕਿੰਨੀਆਂ ਬੈਂਕਾਂ ਭਰ ਦਿਆਂਗਾ, ਮੈਂ ਆਪਣੇ ਬੱਚਿਆਂ ਦਾ ਬਣਾ ਲਾਂ, ਫਿਰ ਉਹ ਤੋਂ ਪੋਤਰਿਆਂ ਦਾ ਬਣਾ ਲਾਂ, ਇਹ ਕਿੰਨਾ ਕੁ ਬਣਾਈ ਜਾਵਾਂਗੇ। ਮੈਂ ਨਾ ਕੱਲ ਇੱਕ ਕਿਤਾਬ ਪੜ੍ਹ ਰਿਹਾ ਸੀ, ਜਿਹਦੇ ਵਿੱਚ ਲਿਖਿਆ ਸੀ ਕਿ ਧਰਮਾਂ ਦੇ ਅਨੁਸਾਰ ਸਾਰੇ ਧਰਮਾਂ ਦੇ ਵਿੱਚ ਮੰਨਿਆ ਗਿਆ ਕਿ 84 ਲੱਖ ਜੂਨੀ ਹੈ। ਚਲੋ ਉਹਨਾਂ ਸਮਿਆਂ ਦੇ ਵਿੱਚ ਮੰਨਦੇ ਸੀ, ਅੱਜ ਤੋਂ ਹੋਰ ਵੀ ਜੂਨੀਆਂ ਵੱਧ ਗਈਆਂ, ਵਿੱਚੋਂ ਡਾਇਨਾਸੌਰ ਵਗੈਰਾ ਚਲੇ ਵੀ ਗਏ ਨੇ ਵਿੱਚੋਂ। ਕਿੰਨੀਆਂ ਕੁ ਜੂਨੀਆਂ ਨੇ ਜਿਹਦੇ ਆਪਾਂ ਗਿਣਤੀ ਕਰ ਸਕਾਂਗੇ, ਜਿਹਦੇ ਵਿੱਚੋਂ ਸਿਰਫ ਤਾਂ ਸਿਰਫ ਇੱਕ ਮਨੁੱਖ ਹੈ ਜਿਹੜਾ ਆਪਣੇ ਹੱਥੀਂ ਕਿਰਤ ਕਰਕੇ ਤੇ ਪੈਸਾ ਕਮਾਉਂਦਾ ਕਿ ਮੈਂ ਆਹ ਵੀ ਜੋੜਦਾ, ਆਹ ਵੀ ਜੋੜਦਾ, ਆਹ ਵੀ ਜੋੜਦਾ, ਪਰ ਭੁੱਖਾ ਫਿਰ ਮਰਦਾ ਹੈ। ਕੰਮ ਵੀ ਕਰਦਾ ਹੈ, ਭੁੱਖਾ ਫਿਰ ਮਰਦਾ ਹੈ। ਕੋਈ ਰੱਜਿਆ? ਵੱਡੇ ਤੋਂ ਵੱਡੇ ਜਿਹਦੇ ਵੱਲ ਵੱਡੇ ਵੱਡੇ ਜੋ ਦੀਸੇ ਲੋਕ ਤਿਨ ਕੋ ਵਿਆਪੈ ਚਿੰਤਾ ਰੋਗ। ਸਭ ਚਿੰਤਾ ਦੇ ਭਰੇ ਪਏ ਨੇ, ਚਿੰਤਾਵਾਂ ਸਤਾਈ ਜਾ ਰਹੀਆਂ ਨੇ। ਪਰ ਜਿਹੜੇ ਬਾਕੀ ਜਿੰਨੀਆਂ ਵੀ ਜੂਨੀਆਂ ਨੇ, ਕੋਈ ਹੱਥੀਂ ਕਿਰਤ ਕੋਈ ਵੀ ਨਹੀਂ ਕਰਦਾ, ਪਰ ਮਰਦਾ ਭੁੱਖਾ ਕੋਈ ਵੀ ਨਹੀਂ ਉਹਨਾਂ ਦੇ ਵਿੱਚੋਂ। ਕੱਲ ਮੈਂ ਪੜ੍ਹ ਕੇ ਹੈਰਾਨ ਹੋ ਗਿਆ, ਮੈਂ ਬੜੀ ਕੰਮ ਦੀ ਗੱਲ ਦੱਸੀ ਹੈ ਕਿ ਵੀ ਇੱਕ ਵੀ 84 ਲੱਖ ਮੰਨ ਕੇ ਲਈਏ ਕਿ 84 ਲੱਖ ਜੂਨੀ ਹੈ, ਤੇ ਉਹਦੇ ਵਿੱਚੋਂ ਇੱਕ ਵੀ ਕੋਈ ਹੈ ਜਿਹੜਾ ਆਪਣੇ ਹੱਥੀਂ ਕਿਰਤ ਕਰ ਰਿਹਾ ਹੋਵੇ? ਪਰ ਅਸੀਂ ਹੱਥੀਂ ਵੀ ਕਿਰਤ ਕਰਦੇ ਹਾਂ, ਭੁੱਖੇ ਫਿਰ ਮਰ ਰਹੇ ਹਾਂ, ਕਿਉਂਕਿ ਉਸ ਪਰਮਾਤਮਾ ਨੇ ਜਿਹੜੇ ਜੀਵਾਂ ਨੂੰ ਸੰਸਾਰ 'ਚ ਭੇਜਿਆ ਹੈ, ਉਹਨੇ ਜੇ ਚੁੰਝ ਲਾਈ ਹੈ ਤਾਂ ਉਹਨੇ ਖੁਰਾਕ ਵੀ ਪੈਦਾ ਕੀਤੀ ਹੈ।
ਉਹਨੇ ਹਰ ਇੱਕ ਜੀਵ ਦੇ ਸਭ ਕੁਝ, ਉਹਨੇ ਜਿੰਨੇ ਵੀ ਸਾਧਨ ਨੇ ਪੈਦਾ ਕੀਤੇ ਹੋਏ ਨੇ। ਹੁਣ ਅਸੀਂ ਘਰ ਵੀ ਪਾਏ ਹੋਏ ਨੇ, ਫਿਰ ਵੀ ਡਰ ਲੱਗਦਾ ਕਿ ਬਾਰਿਸ਼ ਆ ਗਈ, ਡਿੱਗ ਨਾ ਪਵੇ। ਪਰ ਜਾਨਵਰਾਂ ਦੇ, ਪੰਛੀਆਂ ਦੇ ਘਰ ਵੀ ਕੋਈ ਨਹੀਂ, ਪਰ ਉਹ ਜਿਉਂਦੇ ਵੀ ਫਿਰ ਨੇ। ਉਹ ਫਿਰ ਵੀ ਉਹ ਸੰਸਾਰ ਦੇ ਵਿੱਚ ਰਹਿ ਕੇ ਆਪਣਾ ਜੀਵਨ ਭੋਗ ਕੇ ਚਲੇ ਜਾਂਦੇ। ਕੋਈ ਖੁੱਡਾਂ ਦੇ ਵਿੱਚ ਰਹਿ ਰਿਹਾ, ਕੋਈ ਆਲ੍ਹਣਿਆਂ ਦੇ ਵਿੱਚ ਰਹਿ ਰਿਹਾ, ਕੋਈ ਜੰਗਲਾਂ ਦੇ ਵਿੱਚ ਰਹਿ ਰਿਹਾ, ਕੋਈ ਦਰਖਤਾਂ ਦੇ ਉੱਪਰ ਵਸਦਾ ਹੈ, ਤੇ ਉਹ ਵੀ ਆਪਣਾ ਜੀਵਨ ਬਸੇਰਾ ਕਰਕੇ ਚਲੇ ਜਾਂਦੇ ਨੇ ਉਹ। ਹੁਣ ਗੁਰਮੁਖੋ ਸਾਨੂੰ ਅੱਗੇ ਸਮਝਾ ਰਹੇ ਨੇ, ਕਹਿੰਦੇ ਜਬ ਲਗ ਤੁਟੇ ਨਾਹੀ ਭਰਮਾ, ਜਿੰਨਾ ਚਿਰ ਇਹ ਭਰਮ ਸਾਡੇ ਅੰਦਰੋਂ ਨਿਕਲਦਾ ਨਹੀਂ, ਕਹਿੰਦੇ ਤਬ ਲਗ ਮੁਕਤ ਨਾ ਕੋਈ, ਕਹਿੰਦੇ ਨਹੀਂ ਤਾਂ ਓਨਾ ਚਿਰ ਸਾਨੂੰ ਇਹ ਤੋਂ ਮੁਕਤੀ ਨਹੀਂ ਮਿਲਣੀ, ਇਸ ਲਾਲਚ ਤੋਂ, ਇਸ ਲੋਭ ਤੋਂ। ਅਖੀਰਲੀ ਪੰਕਤੀ ਕਹਿੰਦੇ ਨੇ, ਕਹੋ ਨਾਨਕ ਦਿਆਲ ਸੁਆਮੀ ਸੰਤ ਭਗਤ ਜਨ ਸੋਈ। ਕਹਿੰਦੇ ਜਿਨ੍ਹਾਂ ਦੇ ਉੱਪਰ ਕਹਿੰਦੇ ਤੂੰ ਆਪ ਦਇਆ ਕਰ ਦਿੰਦਾ ਹੈ। ਕਹਿੰਦੇ ਜਿਸ ਮਨੁੱਖ ਉੱਤੇ ਮਾਲਕ ਪ੍ਰਭ ਦਇਆਵਾਨ ਹੁੰਦਾ ਨਾ, ਕਹਿੰਦੇ ਉਹੀ ਮਨੁੱਖ ਸੰਤ ਹੈ, ਉਹੀ ਭਗਤ ਹੈ। ਜਿਨ੍ਹਾਂ ਦੇ ਆਪਾਂ ਸੰਤ ਕਹਿੰਦੇ, ਕਿਹਨੂੰ ਕਹਿੰਦੇ ਆ? ਅਸੀਂ ਕਹਿੰਦੇ ਵੀ ਸ਼ਾਇਦ ਵੀ ਇਹਨੇ ਭਗਵਾ ਪਾ ਲਏ, ਸੰਤ ਹੋਏਗਾ, ਸ਼ਾਇਦ ਇਹਨੇ ਵੱਡਾ ਸਾਰਾ ਹੁਣ ਚੋਲਾ ਪਾਇਆ ਵੀ ਇਹਨੇ ਤਾਂ ਰੱਬ ਨੂੰ ਪਾ ਲਿਆ। ਪਰ ਕਹਿੰਦੇ ਨਹੀਂ, ਜਿਹਦੇ ਉੱਪਰ ਉਹ ਦਇਆ, ਦਇਆ ਕਾਹਦੀ? ਇਸ ਸਮਝ ਦੀ, ਇਸ ਅਕਲ ਦੀ, ਇਸ ਸੋਝੀ ਦੀ ਦਇਆ ਜਿਹਦੇ ਉੱਪਰ ਹੋ ਗਈ, ਜਿਹਨੂੰ ਇਹ ਪਤਾ ਲੱਗ ਗਿਆ ਕਿ ਮੈਂ ਬਹੁਤੇ ਚਿਰ ਦਾ, ਮੁਸਾਫਰ ਆਉਂਦੇ ਨੇ ਨਾ ਮੁਸਾਫਰਖਾਨੇ ਦੇ ਵਿੱਚ, ਉਹ ਰਾਤ ਵਾਸਤੇ ਆਉਂਦੇ ਨੇ, ਦੋ ਰਾਤ ਕੱਟ ਕੇ ਚਲੇ ਜਾਂਦੇ ਨੇ। ਉਹ ਮੁਸਾਫਰਖਾਨੇ ਨੂੰ ਆਪਣਾ ਨਹੀਂ ਸਮਝਦੇ, ਪਤਾ ਹੈ ਕਿ ਸਵੇਰ ਨੂੰ ਤਾਂ ਮੈਂ ਚਲੇ ਹੀ ਜਾਣਾ। ਇਸੇ ਤਰ੍ਹਾਂ ਹੀ ਇਸ ਸੰਸਾਰ ਦੇ ਵਿੱਚ ਇੱਕ ਮੁਸਾਫਰ ਬਣ ਕੇ ਆਏ ਹਾਂ ਗੁਰਮੁਖੋ। ਇਹਨੂੰ ਇਹ ਨਾ ਸਮਝ ਲਈਏ ਕਿ ਇਹ ਮੁਸਾਫਰਖਾਨਾ ਸਾਡਾ ਬਣ ਗਿਆ ਹੈ। ਜ਼ਮੀਨਾਂ ਦੇ ਵਿੱਚ ਜਦੋਂ ਤੁਸੀਂ ਜ਼ਮੀਨ ਦੇ ਮਾਲਕ ਬਣਦੇ ਨਾ, ਬੜਾ ਲੜਦੇ, ਮੇਰੇ ਨਾਂ ਤੇ ਰਜਿਸਟਰੀ ਹੋ ਜੇ, ਮੇਰੇ ਨਾਂ ਤੇ ਹੋ ਜੇ, ਪਰ ਕਿੰਨਾ ਕੁ ਚਿਰ ਰਜਿਸਟਰੀ ਰਹਿੰਦੀ ਹੈ? ਕੋਈ 20 ਸਾਲ, 30 ਸਾਲ, ਉਹ ਤੋਂ ਬਾਅਦ ਦੇ ਵਿੱਚ ਤੂੰ ਚਲਿਆ ਗਿਆ, ਤੇਰੇ ਬੱਚਿਆਂ ਦੇ ਨਾਂ ਤੇ ਹੋ ਗਈ, ਉਹ ਚਲੇ ਗਏ, ਉਹਨਾਂ ਦੇ ਅੱਗੇ ਨਾਂ ਤੇ ਹੋ ਗਈ। ਦਾਦੇ ਪੜਦਾਦਿਆਂ ਤੋਂ ਦੇਖੋ, ਤਿੰਨ ਪੀੜ੍ਹੀਆਂ ਜਾਣਦੇ ਹੋਵਾਂਗੇ, ਉਸ ਤੋਂ ਪਹਿਲਾਂ ਤਾਂ ਕਰੋੜਾਂ ਸਾਲ ਹੋ ਗਏ ਇਹ ਧਰਤੀ ਨੂੰ ਹੋਂਦ ਦੇ ਵਿੱਚ ਆਏ ਨੂੰ। ਕਿੰਨੇ ਕੁ ਮਾਲਕ ਬਣ ਕੇ ਗਏ ਨੇ, ਕਿੰਨੇ ਕੁ ਮਾਲਕ ਬਣ ਕੇ ਚਲੇ ਗਏ ਨੇ। ਕਿਹਦੀ ਬਣੀ ਹੈ ਜ਼ਮੀਨ? ਘਰ ਕਿਹਦਾ ਬਣਿਆ? ਇਹ ਘਰ ਸਾਨੂੰ ਲੱਗਦਾ ਕਿ ਸਾਡਾ ਹੈ, ਪਰ ਇਹਦੇ ਬਾਅਦ ਦੇ ਵਿੱਚ ਪਤਾ ਨਹੀਂ ਗੁਰਮੁਖੋ ਕਿਹਨੇ ਰਹਿਣਾ ਹੈ। ਆ ਹੁਣ ਤਾਂ ਆਪਣੇ ਵਿਦੇਸ਼ਾਂ ਦੇ ਵਿੱਚ ਜਾ ਰਹੇ ਆ ਨਾ ਬੱਚੇ, ਕਿਤੇ ਬੈਠ ਕੇ ਇਕੱਲੇ ਮੰਥਨ ਕਰੀਏ ਆਪਾਂ ਕਿ ਬੱਚਿਆਂ ਨੇ ਤਾਂ ਮੁੜਨਾ ਨਹੀਂ, ਬੱਚਿਆਂ ਨੇ ਤਾਂ ਆਪੋ ਆਪਣੇ ਘਰ ਲੈ ਲਏ ਨੇ ਉੱਥੇ, ਪਰ ਸਾਡੇ ਘਰਾਂ ਦੇ ਵਿੱਚ ਕੌਣ ਰਹੇਗਾ ਇੱਥੇ ਆ ਕੇ? ਇਹ ਕਿਸੇ ਨੇ ਸੋਚਿਆ? 10 ਸਾਲ ਆਪਾਂ ਹੋਰ ਆ, 20 ਸਾਲ ਹੋਰ ਆ, ਕੋਈ 30 ਸਾਲ ਹੈ, ਕੋਈ 40 ਸਾਲ ਮੰਨ ਕੇ ਚੱਲ ਗਏ ਆਪਾਂ, ਤੇ ਉਸ ਤੋਂ ਬਾਅਦ ਦੇ ਵਿੱਚ ਇਹ ਘਰਾਂ ਦੇ ਵਿੱਚ ਰਹਿਣਾ ਕਿਹਨੇ? ਜਿਹਦੇ ਉੱਤੇ ਮਾਣ ਕਰੀ ਜਾ ਰਹੇ ਆ ਨਾ ਕਿ ਇਹ ਮੇਰੇ ਘਰ ਨੇ, ਹਾਏ ਮੇਰੀ ਜ਼ਮੀਨ ਹੈ, ਨਾ ਇੱਥੇ ਜ਼ਮੀਨ ਦਾ ਮਾਲਕ ਤੂੰ ਹੋਣਾ, ਨਾ ਤੇਰੇ ਬੱਚੇ ਹੋਣੇ ਨੇ, ਨਾ ਇਹ ਘਰ ਦਾ ਮਾਲਕ ਤੂੰ ਹੋਣਾ, ਨਾ ਤੇਰੇ ਘਰ ਦੇ ਬੱਚੇ ਹੋਣਗੇ। ਪਰ ਸਭ ਵਿਦੇਸ਼ਾਂ ਦੇ ਵਿੱਚ ਚਲੇ ਗਏ ਨੇ, ਤੇ ਫਿਰ ਤੂੰ ਕਾਹਦਾ ਮਾਣ ਕਰੀ ਜਾਂਦਾ? ਜਿੰਨੇ ਕੁ ਹਾਂ, ਓਨੇ ਕੁ ਤਾਂ ਇੱਕ ਦੂਜੇ ਨਾਲ ਥਪਾਕ ਦੇ ਨਾਲ ਰਹੀਏ ਆਪਾਂ, ਓਨਾ ਪ੍ਰੇਮ ਮੁਹੱਬਤ ਕਰੀਏ ਆਪਾਂ, ਓਨੇ ਇੱਕ ਦੂਜੇ ਦੇ ਬਣ ਕੇ ਰਹੀਏ ਗੁਰਮੁਖੋ। ਜੇ ਕਹੀਏ ਨਾ ਸਾਡੇ ਬੱਚੇ ਆ ਕੇ ਸਾਡੀ ਮਦਦ ਕਰਨਗੇ, ਕਿਸੇ ਨੇ ਨਹੀਂ ਕਰਨੀ। ਆਪਾਂ ਇੱਕ ਦੂਜੇ ਦੇ ਭੈਣ ਭਰਾ ਬਣ ਕੇ ਸਹਿਯੋਗ ਦਈਏ ਤਾਂ ਕਿ ਆਉਣ ਵਾਲਾ ਜਿਹੜਾ ਸਮਾਂ ਸੋਹਣਾ ਬਤੀਤ ਕਰ ਲਈਏ। ਸੋ ਭਾਈ ਮੈਂ ਬਹੁਤਾ ਸਮਾਂ ਨਹੀਂ ਲੈਂਦਾ, ਮੈਨੂੰ ਪਤਾ ਕਿ ਸਾਰਿਆਂ ਨੇ ਆਪੋ ਆਪਣੇ ਕੰਮਾਂ ਤੇ ਜਾਣਾ ਹੈ। ਅਗਲੇ ਐਤਵਾਰ ਨੂੰ ਜੋ ਦੇਗ ਦੀ ਵਾਰੀ ਹੈ ਭਾਈ, ਸਰਦਾਰ ਅਮਰਜੀਤ ਸਿੰਘ ਬਿੱਲੂ, ਅਵਤਾਰ ਸਿੰਘ ਦੇ ਬੇਟੇ, ਉਹਨਾਂ ਦੇ ਪਰਿਵਾਰ ਵੱਲੋਂ ਭਾਈ ਅਗਲੇ ਐਤਵਾਰ ਨੂੰ ਦੇਗ ਸਜਾਈ ਜਾਏਗੀ। ਸੋ ਸਾਰੀਆਂ ਸੰਗਤਾਂ ਦਾ ਧੰਨਵਾਦ, ਜੀ ਆਇਆਂ ਨੂੰ। ਗੁਰੂ ਕਿਰਪਾ ਕਰਨ ਕਿ ਸਾਰਿਆਂ ਦੀ ਹਾਜ਼ਰੀ ਪ੍ਰਵਾਨ ਕਰਨ ਸਤਿਗੁਰੂ ਜੀ। ਔਰ ਸੰਗਤਾਂ ਨੂੰ ਸਦਾ ਹੀ ਬੇਨਤੀ ਕਰਦੇ ਰਹੀਦਾ ਕਿ ਆਪ ਇਸ ਸਮੇਂ ਸਿਰ ਆ ਕੇ ਜ਼ਰੂਰ ਸੁਖਮਨੀ ਸਾਹਿਬ ਦੇ ਪਾਠਾਂ ਦੇ ਵਿੱਚ ਹਾਜ਼ਰੀਆਂ ਭਰੋ, ਤਾਂ ਕਿ ਇਹ ਨਹੀਂ ਪਤਾ ਕਿ ਕਿਹੜੀ ਗੱਲ ਨੇ ਸਾਡੇ ਦਿਮਾਗ ਦੇ ਉੱਪਰ ਸਟੋਕ ਕਰ ਦੇਣੀ ਹੈ, ਕਿਹੜੀ ਗੱਲ ਸਾਡੇ ਅੰਦਰ ਜ਼ਿਹਨ ਦੇ ਵਿੱਚ ਬਹਿ ਜਾਣੀ ਹੈ, ਜਿਹਦੇ ਨਾਲ ਸਾਡੇ ਜੀਵਨ ਦੇ ਵਿੱਚ ਪਰਿਵਰਤਨ ਆ ਜਾਣਾ, ਸਾਡਾ ਜੀਵਨ ਬਦਲ ਜਾਣਾ ਹੈ। ਗੁਰੂ ਜੀ ਕਿਰਪਾ ਕਰਨ, ਸਾਡੀ ਸਾਰਿਆਂ ਦੀ ਹਾਜ਼ਰੀ ਪ੍ਰਵਾਨ ਕਰਨ। ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਬੁਲਾਓ ਗੱਜ ਕੇ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।